ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਸਾਡੇ ਪਿੰਡ ਦੇ ਵਿੱਚ ਬੇਰੋਜ਼ਗਾਰੀ ਬਹੁਤ ਵਧੀ ਹੋਈ ਆ ਤੇ ਗਰੀਬ ਲੋਕ ਆ ਜਿਨ੍ਹਾਂ ਨੂੰ ਮ- ਕੰਮ ਦੀ ਲੋੜ ਹੈਗੀ ਆ, ਤਾਂ ਪਰ ਗ੍ਰਾਂਟ ਤਾਂ ਆ ਰਹੀ ਆ, ਪਰ ਉਹ ਗ੍ਰਾਂਟ ਯੂਜ਼ ਨਹੀਂ ਕਰ ਰਿਹਾ ਸਰਪੰਚ ਸਾਹਿਬ।
ਤੁਸੀਂ ਕਦੇ ਆਪਣੇ ਪੱਧਰ ਤੇ ਅਹ, ਬਤੌਰ ਪੰਚ ਵੀ ਹੋ ਤੁਸੀਂ, ਇੱਕ ਇਸ ਪਿੰਡ ਦੀ ਅਗਵਾਈ ਕਰ ਰਹੇ ਹੋ, ਕਦੇ ਸਰਪੰਚ ਨਾਲ ਰਾਬਤਾ ਕੀਤਾ? ਕੀ ਕਾਰਨ ਹੈ, ਕੀ ਰੰਜਿਸ਼ ਹੈ?
ਹਾਂਜੀ, ਬਹੁਤ ਵਾਰ ਕੀਤਾ ਹੈਗਾ ਆ।
ਜਾਂਦੇ ਅਸੀਂ ਫੇਰ ਵੀ ਕਾਨੂੰਨੀ ਕਾਰਵਾਈ ਜਿੱਦਾਂ ਕਰਦੇ ਆ, ਜਿੱਦਾਂ ਬੀਡੀਓ ਸਾਹਿਬ ਕਹਿੰਦੇ, ਅਸੀਂ ਉਸ ਹਿਸਾਬ ਨਾਲ ਚੱਲਦੇ ਰਹੇ ਹਾਂ। ਠੀਕ ਹੈ ਜੀ। ਹੁਣ।
ਖਬਰ ਹੁਸ਼ਿਆਰਪੁਰ ਦੇ ਹਲਕਾ ਅਸਾਮ ਚੁਰਾਸੀ ਅਧੀਨ ਆਉਂਦੇ ਪਿੰਡ ਕੱਤੋਵਾਲ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਪਿੰਡ ਵਾਸੀਆਂ ਨੇ ਸਰਪੰਚ ਤੇ ਪਿੰਡ ਦੇ ਵਿਕਾਸ ਕਾਰਜ ਨਾ ਕਰਵਾਉਣ ਦੇ ਦੋਸ਼ ਲਾਏ ਨੇ। ਉਹਨਾਂ ਕਿਹਾ ਕਿ ਪਿੰਡ 'ਚ ਸੜਕ ਅਤੇ ਟੋਬੇ ਦੀ ਸਮੱਸਿਆ ਨੂੰ ਲੈ ਕੇ ਮਤਾ ਵੀ ਪਾਸ ਕੀਤਾ ਜਾ ਚੁੱਕਿਆ, ਪਰੰਤੂ ਇਸ ਸਭ ਦੇ ਬਾਵਜੂਦ ਵੀ ਸਰਪੰਚ ਕ੍ਰਿਸ਼ਨਾ ਦੇਵੀ ਵੱਲੋਂ ਵਿਕਾਸ ਕਾਰਜ ਕਰਵਾਉਣ 'ਚ ਟਾਲ ਮਟੋਲ ਕੀਤੀ ਜਾ ਰਹੀ ਹੈ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਮਾਈਕਲ ਕੁਮਾਰ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਕੱਤੋਵਾਲ।
ਕੀ ਸਮੱਸਿਆਵਾਂ ਤੁਹਾਨੂੰ ਇੱਥੇ ਆ ਰਹੀਆਂ ਨੇ?
ਸਮੱਸਿਆਵਾਂ, ਸਾਡੇ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ ਜੀ। ਸਰਪੰਚ ਕ੍ਰਿਸ਼ਨਾ ਦੇਵੀ ਵੱਲੋਂ ਕੋਈ ਵੀ ਪਿੰਡ ਦਾ ਵਿਕਾਸ ਨਹੀਂ ਕਰਵਾਇਆ ਜਾ ਰਿਹਾ। ਇਹਦੇ ਸਬੰਧ ਵਿੱਚ ਅਸੀਂ ਵੀਡੀਓ ਬਲਾਕ ਹੁਸ਼ਿਆਰਪੁਰ ਵਨ ਨੂੰ ਦਰਖਾਸਤ ਪੰਜ ਸੌ ਛਿਆਹਠ ਨੰਬਰ ਦਸ ਅੱਠ ਦੋ ਹਜ਼ਾਰ ਵੀਹ ਨੂੰ ਦਿੱਤੀ ਸੀ, ਜਿਨ੍ਹਾਂ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਇਸ ਤੋਂ ਇਲਾਵਾ ਅਸੀਂ ਏ ਡੀ ਸੀ ਡੀ ਹੁਸ਼ਿਆਰਪੁਰ ਨੂੰ ਦਰਖਾਸਤ ਨੰਬਰ ਨੱਬੇ ਬਾਰਾਂ ਨੌ ਨੌ ਦੋ ਹਜ਼ਾਰ ਵੀਹ ਨੂੰ ਦਿੱਤੀ ਸੀ, ਜਿਨ੍ਹਾਂ ਵੱਲੋਂ ਕੋਈ ਵੀ ਜਿਹੜੀ ਆ ਸਾਡੇ ਤੇ ਪਿੰਡ ਦਾ ਕ- ਕਿਸੇ ਤੇ ਕਾਰਵਾਈ ਨਹੀਂ ਹੋਈ ਹੈਗੀ। ਕਿਰਪਾ ਕਰਕੇ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦਾ ਵਿਕਾਸ ਜਿਹੜਾ ਉਹ ਕਰਵਾਇਆ ਜਾਵੇ।
ਕੀ ਕਾਰਨ ਹੈ ਜਦੋਂ ਸਰਪੰਚ ਕੋਲ ਜਾਂਦੇ ਕੀ ਕਹਿੰਦਾ ਆ?
ਜਦੋਂ ਇਹ ਸਰਪੰਚ ਕੋਲ ਜਾਂਦੇ, ਉਹ ਕਹਿੰਦਾ ਵੀ ਅਸੀਂ ਮੈਂ ਵਿਕਾਸ ਨਹੀਂ ਕਰਾਉਣਾ, ਮੇਰੀ ਜਗ੍ਹਾ ਤੇ ਪ੍ਰਬੰਧਕ ਲਾ ਦਿੱਤਾ ਜਾਵੇ। ਅਸੀਂ ਮੈਂ ਇੱਕ ਇਹ ਵੀ ਇੱਥੇ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਪੰਚਾਂ ਦਾ ਕਾਲਮ ਆ ਉਹ ਪੂਰਾ ਆ, ਸਰਪੰਚ ਦਾ ਕਾਲਮ ਪੂਰਾ ਨਹੀਂ ਹੈਗਾ, ਇਸ ਕਰਕੇ ਪ੍ਰਬੰਧਕ ਨਹੀਂ ਲਾਇਆ ਜਾ ਸਕਦਾ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਪੰਚਾਂ ਵਿੱਚੋਂ ਅਧਿਕਾਰਿਤ ਸਰਪੰਚ ਦੀ ਚੋਣ ਕਰਕੇ ਪਿੰਡ ਦਾ ਵਿਕਾਸ ਕਰਵਾਇਆ ਜਾਵੇ।
ਕਿੰਨਾ ਕੁ ਪਿੱਛੇ ਚਲਾ ਗਿਆ ਪਿੰਡ ਦਾ ਚਾਰ ਸਾਲ ਤੇ ਸਾਲ?
ਪਿੰਡ ਭਾਜੀ ਕਾਫੀ ਪਿੱਛੇ ਚਲਾ ਗਿਆ, ਜਿਵੇਂ ਕਿ ਸਾਡੀ ਸੜਕਾਂ ਦਾ ਕੋਈ ਵਿਕਾਸ ਨਹੀਂ ਹੋ ਰਿਹਾ। ਸਾਡੇ ਪਿੰਡ ਦਾ ਇੱਕ ਛੱਪੜ ਆ ਜੀ, ਉਹ ਉਹਦੇ ਸੰਬੰਧ ਵਿੱਚ ਮਤਾ ਪਿਆ ਆ, ਉਹ ਨਹੀਂ ਕੁਛ ਉਹਦਾ ਨਹੀਂ ਹੋ ਰਿਹਾ, ਵਿਕਾਸ ਨਹੀਂ ਹੋ ਰਿਹਾ। ਗਲੀਆਂ ਨਾਲੀਆਂ ਉੱਦਾਂ ਹੀ ਆ ਜੀ। ਇੱਕ ਸਾਡੇ ਪਿੰਡ ਵਿੱਚ ਪ੍ਰਾਇਮਰੀ ਸਕੂਲ ਆ, ਉਹਦੇ ਉਹਦੇ ਸੰਬੰਧ ਵਿੱਚ ਇੱਕ ਮੈਨੇਜਮੈਂਟ ਕਮੇਟੀ ਬਣਨੀ ਆ, ਉਹ ਨਹੀਂ ਉਹ ਨਹੀਂ ਬਣਾਈ ਜਾ ਰਹੀ ਜੀ।
ਸਰਪੰਚ ਦੇ ਨਾਲ ਕੋਈ ਪੈਂਚ ਵੀ ਹੈਗਾ ਇੱਥੋਂ ਧਿਰ ਦਾ ਜਾਂ ਇਕੱਲਾ ਸਰਪੰਚ ਹੀ ਇੱਦਾਂ ਕਰਦਾ ਪਿਆ?
ਇਕੱਲਾ ਸਰਪੰਚ ਕਰਦਾ ਪਿਆ ਜੀ, ਸਰਪੰਚ ਪਿੰਡ ਦਾ ਵਿਕਾਸ ਨਹੀਂ ਕਰਾ ਰਿਹਾ।
ਕੋਈ ਰਾਜਨੀਤਿਕ ਸ਼ੈ ਆ, ਕਿਸ ਪਾਰਟੀ ਨੂੰ ਬਿਲੋਂਗ ਕਰਦਾ?
ਇਹ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ ਜੀ।
ਕੀ ਨਾਮ ਹੈ ਅੰਕਲ?
ਮੇਰਾ ਜਤਿੰਦਰਪਾਲ ਸਿੰਘ ਆ ਜੀ, ਪਿੰਡ ਕੱਤੋਵਾਲ ਜੀ।
ਇੰਦਰਪਾਲ ਸਿੰਘ ਜੀ, ਕਿਹੜਾ ਪਿੰਡ ਆ? ਕੀ ਪ੍ਰੋਬਲਮ ਆਉਂਦੀ ਹੈ ਤੁਹਾਨੂੰ?
ਪ੍ਰੋਬਲਮ ਹੀ ਪ੍ਰੋਬਲਮ ਆ ਜੀ ਇੱਥੇ ਤਾਂ ਕੋਈ ਕੋਈ ਕੰਮ ਹੀ ਜਦੋਂ ਜਾਈਦਾ ਆ, ਉਹ ਕਹਿੰਦੇ ਵੀ ਅਸੀਂ ਕਰ ਨਹੀਂ ਸਕਦੇ, ਹੱਥ ਖੜੇ, ਸਾਨੂੰ ਗ੍ਰਾਂਟ ਨਹੀਂ ਆਉਂਦੀ, ਕੁਛ ਨਹੀਂ ਆਉਂਦਾ। ਬਸ ਆਹੀ ਆ। ਇਹਨਾਂ ਨੂੰ ਬੜੀਆਂ ਆਸਾਂ ਦੇ ਨਾਲ ਬਣਾਇਆ ਸੀਗਾ ਜੀ, ਤੇ ਚਲੋ ਵੀ ਕਾਂਗਰਸ ਦੀ ਗੌਰਮੈਂਟ ਆ ਵੀ ਕਾਂਗਰਸ ਦੇ ਨਾਲ ਮਿਲ ਕੇ ਚਲੋ ਪਿੰਡ ਦਾ ਵਿਕਾਸ ਹੋਊਗਾ, ਪਰ ਉਹ ਜਿਹੜਾ ਅ, ਜਿਹੜੀਆਂ ਆਸਾਂ ਸੀਗੀਆਂ ਸਾਡੀਆਂ ਪੂਰੀਆਂ ਨਹੀਂ ਹੋਈਆਂ ਤੇ ਉਹ ਬਿਲਕੁਲ ਹੀ ਪੰਜ ਛੇ ਸਾਲ ਦਾ ਵੀ ਪਿੱਛੇ ਚਲ ਗਿਆ ਜੀ ਸਾਡਾ ਪਿੰਡ।
ਕੀ ਮੰਗ ਕਰਦੇ ਆ?
ਮੰਗ ਸਾਡੀ ਇਹੀ ਆ ਵੀ ਜਿਹੜੀ ਕੋਈ ਗ੍ਰਾਂਟ ਆਉਂਦੀ ਆ ਉਹਨੂੰ ਕਿਸੇ ਪਾਸੇ ਲਾਓ ਤੇ ਕੋਈ ਵਿਕਾਸ ਚੱਲੇ। ਮਨਰੇਗਾ ਦਾ ਕੰਮ ਬੰਦ ਆ, ਸਾਡੇ ਸਾਰੇ ਅ, ਵੀਰ ਭੈਣ ਬੇਰੁਜ਼ਗਾਰ ਆ ਤੇ ਉਹਨਾਂ ਨੂੰ ਜ਼ਰੂਰਤ ਆ ਪੈਸੇ ਦੀ। ਜਿਨ੍ਹਾਂ ਦੇ ਕੰਮ ਹੋਇਆ ਵੀ ਆ ਉਹਨਾਂ ਨੂੰ ਵੀ ਪੈਸੇ ਨਹੀਂ ਮਿਲੇ ਹਜੇ ਤੱਕ।
ਕੀ ਕਾਰਨ ਮੰਨਦੇ ਇਦਾਂ ਕਿਉਂ ਕਰਦਾ ਸਰਪੰਚ?
ਇਹ ਤਾਂ ਹੁਣ ਉਹੀ ਦੱਸ ਸਕਦੇ ਆ, ਜਾਂ ਤਾਂ ਕੋਈ ਨਿੱਜੀ ਰੰਜਿਸ਼ ਰੱਖਦੇ ਆ ਜਾਂ ਕੀ ਗੱਲ ਆ, ਕੋਈ ਕੋਈ ਉਹਨਾਂ ਨੂੰ ਝੱਕ ਰਿਹਾ ਜਾਂ ਕਹਿ ਰਿਹਾ ਆ, ਇਹ ਤਾਂ ਹੁਣ ਉਹੀ ਦੱਸ ਸਕਦੇ ਆ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਨੀਤਾ ਦੇਵੀ ਆ। ਹਾਂਜੀ, ਮੈਂ ਪਿੰਡ ਦੀ ਮੇਟ ਆ ਤੇ ਪੰਚ ਵੀ ਆ, ਤੇ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਆ ਕਿਉਂਕਿ ਸਾਡੇ ਪਿੰਡ ਦੇ ਵਿੱਚ ਬੇਰੋਜ਼ਗਾਰੀ ਬਹੁਤ ਵਧੀ ਹੋਈ ਆ ਤੇ ਗਰੀਬ ਲੋਕ ਆ ਜਿਨ੍ਹਾਂ ਨੂੰ ਮ- ਕੰਮ ਦੀ ਲੋੜ ਹੈਗੀ ਆ, ਤਾਂ ਪਰ ਗ੍ਰਾਂਟ ਤਾਂ ਆ ਰਹੀ ਆ, ਪਰ ਉਹ ਗ੍ਰਾਂਟ ਯੂਜ਼ ਨਹੀਂ ਕਰ ਰਿਹਾ ਸਰਪੰਚ ਸਾਹਿਬ।
ਤੁਸੀਂ ਕਦੇ ਆਪਣੇ ਪੱਧਰ ਤੇ ਅਹ, ਬਤੌਰ ਪੰਚ ਵੀ ਹੋ ਤੁਸੀਂ, ਇੱਕ ਇਸ ਪਿੰਡ ਦੀ ਅਗਵਾਈ ਕਰ ਰਹੇ ਹੋ, ਕਦੇ ਸਰਪੰਚ ਨਾਲ ਰਾਬਤਾ ਕੀਤਾ? ਕੀ ਕਾਰਨ ਹੈ, ਕੀ ਰੰਜਿਸ਼ ਹੈ?
ਹਾਂਜੀ, ਬਹੁਤ ਵਾਰ ਕੀਤਾ ਹੈਗਾ ਆ, ਗੱਲਬਾਤ ਕੀਤੀ ਸਰਪੰਚ ਸਾਹਿਬ ਨਾਲ, ਇਹੋ ਹੀ ਮੈਨੂੰ ਤਾਂ ਜਵਾਬ ਦਿੱਤਾ ਗਿਆ ਕਿ ਅਸੀਂ ਪ੍ਰਬੰਧਕ ਲਾਣਾ ਹੈਗਾ ਆ ਤੇ ਜਦੋਂ ਪ੍ਰਬੰਧਕ ਲੱਗੇਗਾ ਫੇਰ ਹੀ ਕੰਮ ਸ਼ੁਰੂ ਹੋਏਗਾ।
ਕੀ ਲੱਗਦਾ ਲੋਕਾਂ ਨੇ ਉਹਨਾਂ ਨੂੰ ਅਹ, ਵੋਟਾਂ ਪਾ ਕੇ ਉਹਨਾਂ ਨੂੰ ਚੁਣਿਆ ਵਾ, ਫਿਰ ਵੀ ਉਹ ਇਦਾਂ ਦੀਆਂ ਬੇਤੁਕੀਆਂ ਗੱਲਾਂ ਕਰ ਰਹੇ ਨੇ?
ਮਾੜੀ ਗੱਲ ਆ ਸਰਪੰਚ ਹੋਣਾ ਵਾਸਤੇ, ਕਰਨਾ ਚਾਹੀਦਾ। ਲੋਕਾਂ ਨੇ ਉਮੀਦ ਕੀਤੀ ਉਹਨਾਂ ਤੋਂ, ਉਹਨਾਂ ਦਾ ਉਮੀਦ ਤੇ ਖਰੇ ਉਤਰਨਾ ਚਾਹੀਦਾ ਸਰਪੰਚ ਸਾਹਿਬ ਨੂੰ। ਕੰਮ ਕਰਾਉਣ ਉਹ, ਜੇ ਸਰਕਾਰ ਪੈਸੇ ਦਿੰਦੀ ਆ ਤਾਂ ਉਹਨਾਂ ਨੂੰ ਚਾਹੀਦਾ ਕਿ ਪੈਸੇ ਲਾਉਣ ਉਹ ਪਿੰਡ ਦੇ ਵਿਕਾਸ ਵਾਸਤੇ।
ਉੱਚ ਅਧਿਕਾਰੀਆਂ ਨੂੰ ਮਿਲੇ ਤੁਸੀਂ?
ਹਾਂਜੀ, ਉੱਥੇ ਤੱਕ ਵੀ ਹੈ ਪਹੁੰਚ, ਜਦੋਂ ਸਾਨੂੰ ਕਾ- ਦਰਖਾਸਤ ਵੀ ਦਿੰਦੇ ਆ ਅਸੀਂ, ਤੇ ਜਦੋਂ ਕੰਮ ਸ਼ੁਰੂ ਹੋ ਜਾਂਦਾ ਹੈ ਦੋ ਚਾਰ ਦਿਨ ਲੱਗਦੇ ਆ, ਕੰਮ ਬੰਦ ਹੋ ਜਾਂਦਾ ਹੈ।
ਦਰਖਾਸਤ ਦਿੱਤੀਆਂ।
ਫਿਰ ਉਹਨਾਂ ਤੱਕ ਅਸੀਂ ਪਤਾ ਕਰਦੇ ਆ ਵੀ ਕੰਮ ਕਿਉਂ ਬੰਦ ਹੋ ਗਿਆ, ਅਗਲੇ ਕਹਿ ਦਿੰਦੇ ਤੁਹਾਡੇ ਸਰਪੰਚ ਨੇ ਬੰਦ ਕੀਤਾ। ਹੁਣ ਫਿਰ ਦੱਸੋ ਕੀ ਕਰੀਏ ਅਸੀਂ?
ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਨੇ, ਕਾਂਗਰਸ ਦੀ ਹੀ ਸਰਕਾਰ ਹੈ, ਕਦੇ ਮੌਜੂਦਾ ਐਮਐਲਏ ਤੱਕ ਪਹੁੰਚ ਕੀਤੀ ਤੁਸੀਂ?
ਹਾਂਜੀ, ਅਸੀਂ ਤਾਂ ਨਹੀਂ ਹਲੇ ਤੱਕ ਕੀਤੀ ਹੈਗੀ, ਪਰ ਹੁਣ।
ਕੀ ਨਾਮ ਹੈ ਮਾਤਾ ਜੀ?
ਮੇਰਾ ਨਾਮ ਸਰਬਜੀਤ ਕੌਰ ਹੈ।
ਸਰਬਜੀਤ ਕੌਰ ਜੀ, ਕੀ ਪ੍ਰੋਬਲਮ ਆਉਂਦੀ ਤੁਹਾਨੂੰ ਪਿੰਡ ਵਿੱਚ?
ਪ੍ਰੋਬਲਮ ਹੀ ਪ੍ਰੋਬਲਮ ਆਇਆ ਜੀ ਸਾਨੂੰ ਤਾਂ ਸਾਰੀਆਂ ਹੀ। ਜਦੋਂ ਮੰਨ ਲਓ ਕਿ ਅਸੀਂ ਇੱਥੇ ਪਿੰਡ ਦੇ ਵਿੱਚ ਪਹਿਲਾਂ ਪੰਚ ਸਰਪੰਚ ਸਾਰੇ ਸੀਗੇ ਪਹਿਲੇ ਜਿਹੜੇ, ਉਹਨਾਂ ਵਾਰੀ ਬੜਾ ਸੋਹਣਾ ਕੰਮ ਚੱਲਦਾ ਸੀਗਾ। ਆ ਸਰਪੰਚ ਅਸੀਂ ਬੜੀ ਉਮੀਦ ਨਾਲ ਚਲੋ ਬਣਾਇਆ ਆ, ਬੜੀਆਂ ਆਸਾਂ ਹੁੰਦੀਆਂ ਵੀ ਸਾਡੇ ਕੰਮ ਚੱਲਣਗੇ, ਸਾਡਾ ਵੀ ਰੁਜ਼ਗਾਰ ਤੁਰਿਆ ਰਹੂਗਾ। ਨਾ ਕੋਈ ਸਾਡੇ ਪਿੰਡ ਦੇ ਵਿੱਚ ਸਾਨੂੰ ਸਹੂਲਤ ਮਿਲਦੀ ਆ, ਨਾ ਰੁਜ਼ਗਾਰ ਚੱਲਦਾ ਆ। ਜੇ ਨਰੇਗਾ ਦਾ ਕੰਮ ਚੱਲਦਾ ਵੀ ਆ ਤੇ ਉਹਦੇ ਸਾਨੂੰ ਪੈਸੇ ਨਹੀਂ ਮਿਲਦੇ ਮੁੜ ਕੇ। ਦੋ ਦੋ ਸਾਲ ਸਾਡੇ ਪੈਸੇ ਕਾਪੀਆਂ ਹੀ ਚੈੱਕ ਚੈੱਕ ਕਰਾਉਣ ਜਾਂਦੇ ਰਹੇ ਬੈਂਕਾਂ 'ਚ, ਉੱਥੋਂ ਵੀ ਅਗਲੇ ਕਹਿੰਦੇ ਜਾਂ ਤੁਹਾਡੇ ਪੈਸੇ ਪਿੱਛੋਂ ਆਉਂਦੇ ਨਹੀਂ, ਅਸੀਂ ਕਿੱਥੋਂ ਦਈਏ।
ਜੇ ਦੋ ਚਾਰ ਦਿਨ ਲੱਗਦੇ ਆ ਤਾਂ ਮੁੜ ਕੇ ਕੰਮ ਹੀ ਨਹੀਂ ਚੱਲਦਾ। ਜੇ ਉਹਨੂੰ ਪੁੱਛਦੇ ਆ ਤਾਂ ਉਹ ਕਹਿੰਦਾ ਕੋਈ ਨਹੀਂ, ਚੱਲ ਪੈਣਾ ਚੱਲ ਪੈਣਾ ਕੰਮ, ਇੱਦਾਂ ਹੀ ਕਹਿ ਕੇ ਸਾਰ ਦਿੰਦਾ ਆ ਹੈਂ। ਤੇ ਬਾਕੀ ਸਾਡੀਆਂ ਨੇ ਸ਼ੈੱਡਾਂ ਬਾਰੇ ਫਾਰਮ ਭਰੇ ਸੀਗੇ ਪਸ਼ੂਆਂ ਦੀਆਂ ਸ਼ੈੱਡਾਂ ਵਾਸਤੇ। ਸਾਨੂੰ ਲੋਕਾਂ ਦੇ ਪਿੰਡਾਂ ਵਿੱਚ ਸ਼ੈੱਡਾਂ ਬਣ ਰਹੀਆਂ, ਸਾਡੇ ਕੋਈ ਸ਼ੈੱਡਾਂ ਦੀ ਸਹੂਲਤ ਸਾਨੂੰ ਕੁਛ ਨਹੀਂ ਦਿੱਤਾ, ਫਾਰਮ ਭਰ ਕੇ ਰੱਖ ਲਏ ਆ। ਬਾਕੀ ਸਾਡੇ ਕਾਰਡ ਆ ਜਿਹੜੇ ਰਾਸ਼ਨ ਵਾਲੇ ਨੀਲੇ ਕਾਰਡ ਬਣਦੇ ਆ, ਉਹ ਸਾਨੂੰ ਲਾਰੇ ਲਾ ਕੇ ਸਾਡੇ ਫਾਰਮ ਭਰ ਕੇ ਰੱਖ ਲਏ। ਉਹ ਅਸੀਂ ਕੋਈ ਮੇਰੇ ਪਰਿਵਾਰ ਦਾ ਕੋਈ ਸਰਕਾਰੀ ਨੌਕਰੀ ਨਹੀਂ ਕਰਦਾ, ਕੋਈ ਕੁਛ ਨਹੀਂ। ਅੱਜ ਤੱਕ ਕਾਫੀ ਸਾਲ ਹੋ ਗਏ, ਸਾਡਾ ਕੋਈ ਅੱਜ ਤੱਕ ਕੋਈ ਕਾਰਡ ਨਹੀਂ ਬਣਿਆ, ਕੋਈ ਦਾਣਿਆਂ ਦਾ ਕਾਰਡ ਨਹੀਂ, ਕੋਈ ਦਾਣਿਆਂ ਦੀ ਸਹੂਲਤ ਨਹੀਂ ਸਾਨੂੰ ਅੱਜ ਤੱਕ ਮਿਲਦੀ। ਕੋਈ ਵੀ ਮੰਨ ਲਓ ਕਿ ਸਾਨੂੰ ਅੱਜ ਤੱਕ ਸਹੂਲਤ ਨਹੀਂ ਮਿਲੀ। ਪਿੰਡ ਦਾ ਵਿਕਾਸ ਆ, ਇਹ ਵੀ ਗਲੀਆਂ ਦੇ ਕੰਮ ਆ, ਹੋਰ ਸਾਰੇ ਰੁਕੇ ਪਏ ਆ। ਕੋਈ ਵੀ ਕੰਮ ਆ ਜਦੋਂ ਉਹਨੂੰ ਜਾ ਕੇ ਦੱਸਦੇ ਆ ਤੇ ਕੋਈ ਕੰਮ ਨਹੀਂ, ਕਹਿੰਦੇ ਕੋਈ ਨਹੀਂ, ਹੋ ਜਾਊਗਾ ਹੋ ਜਾਊਗਾ, ਇਦਾਂ ਹੀ ਬਸ ਕਰਕੇ ਟਾਲ ਦਿੰਦਾ।
ਕੀ ਲੱਗਦਾ ਸਰਪੰਚ ਹੋਣ ਨਾ ਹੋਣ ਦਾ ਕੋਈ ਫਾਇਦਾ ਹੈ ਤੁਹਾਨੂੰ?
ਨਹੀਂ, ਸਾਨੂੰ ਕੋਈ ਫਾਇਦਾ ਨਹੀਂ ਹੋਇਆ ਨਾ ਹੋਇਆ, ਸਾਨੂੰ ਇੱਕ ਬਰਾਬਰ ਆ। ਤੇ ਹਾਂਜੀ।
ਓਕੇ। ਮਾਤਾ ਜੀ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਕ੍ਰਿਸ਼ਨਾ ਦੇਵੀ ਹੈ।
ਕਿਸ਼ਨਦੇਵ ਜੀ, ਸਰਪੰਚ ਹੋ ਪਿੰਡ ਦੇ?
ਪਿੰਡ ਦੇ ਸਰਪੰਚ ਹਾਂ।
ਠੀਕ ਹੈ ਜੀ, ਤੇ ਪਿੰਡ ਵਾਲਿਆਂ ਨੇ ਇਲਜ਼ਾਮ ਲਾਏ ਕਿ ਪਿੰਡ ਵਿੱਚ ਕੰਮ ਨਹੀਂ ਹੋ ਰਿਹਾ, ਕੀ ਕਾਰਨ ਹੈ ਜੀ?
ਇਹ ਸਾਡੇ ਪਿੰਡ ਦੇ ਜਿਹੜੇ ਨਾ ਹੈਗੇ ਆ ਸ਼ਿਕਾਇਤੀ ਬੰਦੇ। ਅਸੀਂ ਸਰਪੰਚ ਇਕੱਲੇ ਹੋਏ ਆ, ਸਰਪੰਚ ਇੱਕੋ ਹੀ ਹੁੰਦਾ।
ਜੀ। ਜੀ।
ਜਿਹੜੇ ਪੰਚ ਆ ਇਹਨਾਂ ਦੀ ਪਾਰਟੀ ਦੇ ਹੋ ਗਏ, ਇਹ ਸਾਨੂੰ ਇਹ ਉਦੋਂ ਦੇ ਧਮਕੀਆਂ ਦਿੰਦੇ ਆ ਵੀ ਇਹ ਸਰਪੰਚ ਇਕੱਲਾ ਕੀ ਕਰ ਸਕਦਾ ਹੈ, ਪ- ਪੰਚਾਇਤ ਪੰਚ ਤਾਂ ਅਸੀਂ ਆ ਸਾਰੇ।
ਜੀ ਜੀ ਜੀ। ਹਮ,
ਇਹ ਉਦੋਂ ਦੇ ਸਾਨੂੰ ਸੁਣਾਈ ਜਾਂਦੇ, ਅਸੀਂ ਫੇਰ ਵੀ ਕਾਨੂੰਨੀ ਕਾਰਵਾਈ ਜਿੱਦਾਂ ਕਰਦੇ ਆ, ਜਿੱਦਾਂ ਬੀ ਡੀ ਓ ਸਾਹਿਬ ਕਹਿੰਦੇ, ਅਸੀਂ ਉਸ ਹਿਸਾਬ ਨਾਲ ਚੱਲਦੇ ਰਹੇ ਹਾਂ।
ਠੀਕ ਹੈ ਜੀ।
ਹੁਣ ਇਹ ਸਾਨੂੰ ਇਹ ਇਹ ਗਲਤ, ਇਹ ਪਿੰਡ ਦਾ ਮਾਹੌਲ ਇਹ ਖਰਾਬ ਕਰਨ ਲਈ ਕਰਦੇ ਆ। ਅਸੀਂ ਪ੍ਰਬੰਧਕ ਦਾ ਲਿਖ ਕੇ ਦਿੱਤਾ ਆ।
ਠੀਕ ਹੈ ਜੀ, ਤੇ ਪਿੰਡ 'ਚ ਕੰਮ ਹੋਏ ਆ ਕੋਈ?
ਕੰਮ ਜਿੰਨੇ ਸਾਡੇ ਕੋਲ ਆਏ ਸੀਗੇ ਅਸੀਂ ਉਹ ਕਰਾ ਦਿੱਤੇ ਆ। ਇਹ ਜੋ ਮਰਜ਼ੀ ਕਹੀ ਜਾਣ, ਕ- ਆ ਕੇ ਪਿੰਡ 'ਚ ਦੇਖ ਲੈਣ, ਘੁੰਮ ਕੇ ਦੇਖ ਲੈਣ, ਜਿਹੜੇ ਕੰਮ ਸਾਨੂੰ ਦੱਸਿਓ ਸਾਰੇ ਹੋਏ ਹੋ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਨਰੇਗਾ ਦਾ ਕੰਮ ਸਾਰਾ ਮੁਕੰਮਲ ਕਰਾਏ ਆ।
ਠੀਕ ਹੈ ਜੀ, ਉਹ ਤੁਹਾਡੇ ਕੋਲ ਸਾਰੇ।
ਇਹਨਾਂ ਨੇ ਝੂਠ ਬੋਲੀ ਜਾਣਾ, ਝੂਠ ਵਾ ਇਹ ਸ਼ੁੱਕਰਵਾਦਾ। ਇਹ ਉਹ ਮੁੰਡਾ ਨਵਾਂ ਜਿੱਦਾਂ ਨਾ ਅਹ ਕਹਿੰਦਾ ਵੀ ਮੈਂ ਹੀ ਮੈਂ ਆ, ਆਪਣਾ ਹੋਣਾ ਦੱਸਦਾ ਹੈਗਾ। ਮੁੰਡਾ ਗਲਤ ਆ, ਗਲਤ ਕੰਮ ਕਰਾਉਂਦਾ।
ਠੀਕ ਹੈ ਜੀ, ਤੁਸੀਂ ਇਸ ਸੰਬੰਧੀ ਕਦੀ ਬੀ ਡੀ ਓ ਸਾਹਿਬ ਨੂੰ ਜਾਂ ਡੀ ਸੀ ਸਾਹਿਬ ਨੂੰ ਕਦੀ ਮਿਲੇ ਆ ਇਹਨਾਂ ਦੇ ਖਿਲਾਫ?
ਅਸੀਂ ਬੀ ਡੀ ਓ ਸਾਹਿਬ ਨੂੰ ਬਹੁਤ ਵਾਰੀ ਗਏ ਆ।
ਜੀ।
ਉਹਨਾਂ ਨੂੰ ਅਸੀਂ ਲਿਖ ਕੇ ਪੰਜ ਮਹੀਨੇ ਹੋ ਗਏ ਅਸੀਂ ਦਿੱਤੇ ਨੂੰ, ਇਹ ਵੀ ਪ੍ਰਬੰਧਕ ਲਾਇਆ ਜਾਵੇ।
ਜੀ ਜੀ ਜੀ।
ਇਹ ਸਾਡਾ ਕਹਿਣਾ ਨਹੀਂ ਮੰਨਦੇ। ਸਾਨੂੰ ਸਾਲ ਹੋ ਗਿਆ। ਜਦੋਂ ਅਸੀਂ ਪਹਿਲਾਂ ਅਸੀਂ ਨੋਟਿਸ ਕਢਾਉਂਦੇ ਹਾਂ ਇਹਨਾਂ ਨੂੰ ਇਕੱਠੇ ਕਰਨੇ ਨੂੰ, ਪਹਿਲਾਂ ਤਾਂ ਉਹ ਸਾਈਨ ਨਹੀਂ ਕਰਦੇ ਜਦੋਂ ਅਸੀਂ ਕਹਿੰਦੇ, ਫਿਰ ਅਸੀਂ ਨੋਟਿਸ ਕਢਾਏ ਚਾਰ ਪੰਜ ਵਾਰੀ।
ਜੀ ਜੀ। ਜੀ। ਕੱਟੀ। ਹਾਂਜੀ।
ਇਹਨਾਂ ਨੇ ਕੰਪਲੇਂਟ ਏ ਡੀ ਸੀ ਦੇ ਵੀ ਕੀਤੀ ਆ।
ਜੀ।
ਫਿਰ ਸਾਨੂੰ ਬੀ ਡੀ ਓ ਸਾਹਿਬ ਨੇ ਸੱਦਿਆ।
ਜੀ।
ਏ ਡੀ ਸੀ ਦੇ ਜਦੋਂ ਸ਼ਿਕਾਇਤ ਕੀਤੀ ਇਹਨਾਂ ਨੇ ਸੈਕਟਰੀ ਤੇ ਬੀ ਡੀ ਓ ਸਾਹਿਬ ਤੇ ਸਾਡੇ ਤੇ ਸਰਪੰਚ ਤੇ ਪੰਚਾਇਤ ਸਕੱਤਰ ਜਿਹੜਾ, ਉਹ 'ਤੇ ਵੀ ਕੀਤੀ ਸ਼ਿਕਾਇਤ ਇਸ ਮੁੰਡੇ ਨੇ।
ਠੀਕ ਹੈ।
ਉਹਨੇ ਫਿਰ ਸਾਨੂੰ ਉੱਥੇ ਸੱਦਿਆ ਵੀਡੀਓ ਵੀਡੀਓ ਨੇ ਆਪਣੇ ਦਫ਼ਤਰ ਉੱਥੇ ਸੱਦਿਆ।
ਜੀ।
ਤਾਂ ਫਿਰ ਜਦੋਂ ਇਹਨਾਂ ਨੂੰ ਵੀ ਸੱਦਿਆ, ਜਿਹੜੇ ਸਾਈਨ ਨਹੀਂ ਇਹ ਕਰਦੇ ਸੀਗੇ, ਇਹ ਦੋ ਬੀਬੀਆਂ ਤਾਂ ਆਪਣੀਆਂ ਪੰਚ ਲੈ ਕੇ ਨਹੀਂ ਗਏ ਵੀ ਕਿਤੇ ਵੀਡੀਓ ਸਾਂ ਤੋਂ ਸਾਈਨ ਨਾ ਕਰਾ ਲਵੇ, ਦੋ ਪੰਚ ਹੀ ਗਏ ਇਹ।
ਓਕੇ ਜੀ।
ਇਹਨਾਂ ਨੇ ਫਿਰ ਉੱਥੇ ਜਾ ਕੇ ਵੀਡੀਓ ਸਾਹਿਬ ਨੇ ਜਦੋਂ ਪੁੱਛਿਆ ਤਾਂ ਇਹ ਝੂਠੇ ਪਏ ਫਿਰ ਇਹ।
ਠੀਕ ਹੈ ਜੀ।
ਝੂਠ ਬੋਲਦੇ ਆ ਇਹ ਤੇ ਝੂਠੇ ਪਏ ਆ। ਇਹਨਾਂ ਨੇ ਫਿਰ ਸਾਤੋਂ ਮਾਫੀ ਵੀ ਮੰਗੀ ਆ ਕਿ ਸਾਤੋਂ ਗਲਤੀ ਹੋ ਗਈ ਆ, ਝੂਠ ਬੋਲੇ ਅਸੀਂ।
ਇਹ ਕਿਉਂ ਇਦਾਂ ਕਰਦੇ ਆ ਪਿੰਡ ਦਾ ਮਾਹੌਲ?
ਇਹ ਜੇ ਪਿੰਡ ਦਾ ਮਾਹੌਲ ਖਰਾਬ ਕਰਦੇ ਆ ਵੀ ਇਹ ਜਿਹੜੀ ਸਰਪੰਚੀ ਇਹਨਾਂ ਦੀ ਅਸੀਂ ਚੱਲਣ ਨਹੀਂ ਦੇਣੀ, ਇਸ ਕਰਕੇ ਇਹ ਪਿੰਡ ਦਾ ਮਾਹੌਲ ਖਰਾਬ ਕਰਦੇ ਆ।
ਓਕੇ ਜੀ।
ਸਬਸਕ੍ਰਾਈਬ ਕਰੋ B B C Punjab T V ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।